ਜਿਵੇਂ ਮੁਕਸਰ ਸਹਿ ਪੁਲਿਸ ਤੋਂ ਵੱਲੋਂ ਹਰਿਆਣਾ ਰਾਜਸਥਾਨ ਦੇ ਨਾਲ ਮਿਲ ਕੇ ਵੱਡਾ ਸਰਚ ਅਭਿਆਨ ਚਲਾਇਆ ਗਿਆ। ਸੋ ਦੱਸਦੇ ਕਿ 19 ਨਾਕੇ ਲਗਾ ਕੇ ਨਸ਼ਿਆ ਖਿਲਾਫ ਕਾਰਵਾਈ ਕੀਤੀ ਗਈ ਹੈ ਜਿਸ ਦੇ ਵਿੱਚੋਂ 13 ਨਾਕੇ ਹਰਿਆਣਾ ਉਤੇ 6 ਨਾਕੇ ਰਾਜਸਥਾਨ ਸਰਹੱਦ ਉਤੇ ਲਗਾਏ ਗਏ ਨੇ। ਇਹਨਾਂ ਨਾਕਿਆਂ ਉਤੇ ਹਰਿਆਣਾ ਪੁਲਿਸ ਅਤੇ ਰਾਜਸਥਾਨ ਪੁਲਿਸ ਤੋਂ ਵੱਲੋਂ ਵੀ ਸਾਂਝੇ ਤੌਰ ਤੇ ਚੈਕਿੰਗ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਚੈਕਿੰਗ ਦੌਰਾਨ ਨਾਕਿਆਂ ਉਤੇ 132 ਵਿਅਕਤੀਆਂ ਅਤੇ ਵਾਹਨਾਂ ਆਪ ਦੀ ਵਰਤੋਂ ਕਰਕੇ 92 ਸ਼ੱਕੀ ਵਾਹਨਾਂ ਦੀ ਚੈਕਿੰਗ ਕੀਤੀ ਹੈ ਤੇ ਹੋਰ ਵੀ ਕਈ ਜਿਹੜੇ ਕਿ ਮਾੜੇ ਅੰਸਰਾਂ ਤੇ ਨਕੇਲ ਕਸੀ ਜਾ ਰਹੀ ਹੈ। ਆ ਸਰਕਾਰ ਵੱਲੋਂ ਜਿਹੜਾ ਪੂਰੇ ਪੰਜਾਬ ਦੇ ਜੁੱਧ ਨਸ਼ੇ ਅਮਰਤ ਚੱਲ ਰਿਹਾ ਹੈ ਉਸੇ ਲੜੀ ਦੇ ਵਿੱਚ ਜਿਹੜਾ ਹੈਗਾ ਪੰਜਾਬ ਸਰਕਾਰ ਅਤੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਜੀ ਦੀਆਂ ਯੋਗਤਾ ਤੇ ਇੱਤਿਹਾਸ ਤੇ ਅੱਜ ਜਿਹੜਾ ਹੈਗਾ ਪੰਜਾਬ ਹਰਿਆਣਾ ਤੇ ਰਾਜਸਥਾਨ ਦੀ ਹੱਥੇ ਨਾਲ ਅਸੀਂ ਜਿਹੜੀ ਹੈਗਾ ਤਿੰਨੇ ਸਟੇਟਾਂ ਦੀ ਪੁਲਿਸ ਲੜ ਕੇ ਹਰਿਆਣੇ ਦੀ ਰਾਜਸਥਾਨ ਦੀ ਤੇ ਪੰਜਾਬ ਦੀ ਪੁਲਿਸ ਸਿੱਨਾ ਨੇ ਇੱਕ ਦੂਜੇ ਦੇ ਕੋਆਪਰੇਸ਼ਨ ਦੇ ਨਾਲ ਜਿਹੜਾ ਆਪਰੇਸ਼ਨ ਸੀਲ 15 ਸ਼ੁਰੂ ਕੀਤਾ ਜੀ ਔਰ ਇਹਦਾ ਸਵੇਰੇ 6 ਵਜੇ ਤੋਂ ਲੈ ਕੇ 11 ਵਜੇ ਤੱਕ ਇਹਦੀ ਜਿਹੜੀ ਹੈਗੀ ਆ ਇੰਟਰ ਡਿਸਟ੍ਰਿਕਟ ਹੈ ਜਿਹੜੀ ਇੰਟਰ ਸਟੇਟ ਹੈ ਉਹਦੀ ਸਮਾਧਨ ਨੂੰ ਲੋਕਾਂ ਤੇ ਲਈ ਜਿਹੜਾ ਹੈਗਾ ਇਹ ਨਾਕਾਬੰਦੀ ਕੀਤੀ ਗਈ ਹੈ ਸਾਡਾ ਜਿਲ੍ਹਾ ਮੁਖਰ ਸਾਹਿਬ ਦੇ ਥਾਣਾ ਕਿੱਲਿਆਂ ਵਾਲੀ ਦੀ ਜਿਹੜੀ ਹੈਗੀ ਹੈ ਬਾਉਂਡਰੀ ਹੈ ਹੱਦ ਹੈ ਉਹ ਸਾਡੀ 19 ਜਗ੍ਹਾ ਤੋਂ ਜਿਹੜੀ ਐ ਅਟੈਚ ਹੁੰਦੀ ਐ 13 ਜਗ੍ਹਾ ਤੋਂ ਹਰਿਆਣਾ ਨਾਲ ਲੱਗਦੀ ਐ ਔਰ 16 ਜਗ੍ਹਾ ਤੋਂ ਰਾਜਸਥਾਨ 6 ਜਗ੍ਹਾ ਤੋਂ ਹਰਿਆਣਾ ਰਾਜਸਥਾਨ ਦੇ ਨਾਲ ਟਕਸਲਦੀ ਐ ਔਰ ਉਹਦੇ ਵਿੱਚ ਅਸੀਂ ਜਿਹੜਾ ਹੈਗਾ ਹਰਿਆਣਾ ਦੀ ਪੁਲਿਸ ਦੇ ਨਾਲ ਟਕ ਕਰਕੇ ਰਾ ਹਰਿਆਣਾ ਰਾਜਸਥਾਨ ਔਰ ਜਿਹੜੀ ਹੈਗੀ ਐ ਪੰਜਾਬ ਪੁਲਿਸ ਸਾਡੇ ਡਿਸਟ੍ਰਿਕਟ ਪੁਲਿਸ ਐ ਇਹਦੇ ਵਿੱਚ ਅਸੀਂ 2 DSP 2 ਇੰਸਪੈਕਟਰ ਤੇ ਤਕਰੀਬ ਡੇਢ ਫੜੇ 200 ਪੁਲਿਸ ਮੁਲਾਜ਼ਮਾਂ ਜਿਹੜੇ ਇਹ 19 ਜਗ੍ਹਾ ਤੇ ਤਾਇਨਾਤ ਕਰਕੇ ਅਸੀਂ ਇਹ ਆਪਰੇਸ਼ਨ ਫੇਲ ਦੇ ਤਹਿਤ ਚੈਕਿੰਗ ਕੀਤੀ ਜਾ ਰਹੀ ਹੈ ਹੁਣ ਤੱਕ ਜਿਹੜਾ ਤਰੀ ਵਸੀਂ ਜਿਹੜੇ 5 8 10 ਵਹੀਕਲ ਆ ਕੁਝ ਸ਼ੱਕੀ ਬੰਦੇ ਆ ਉਹ ਰਾਉਂਡ ਅਪ ਕੀਤੇ ਆ ਬਸ ਕਿ ਚੱਲ ਰਹੀ ਹੈ ਤੇ ਇਹਦਾ ਮੇਨ ਮਕਸਦ ਆ ਜਿਹੜਾ ਉਹ ਪੂਰਾ ਡਿਸਟ੍ਰਿਕਟ ਆ ਜਿਹੜੀ ਉਦੋਂ ਸਮਗਲਿੰਗ ਨੂੰ ਰੋਕਣ ਦੇ ਲਈ ਨਾਕਾ ਬੰਦੀ ਕੀਤੀ ਗਈ ਕੋਈ ਤਾਂ ਵੀ ਕਰਤਾ ਨਹੀਂ ਹੋ ਗਿਆ ਰਿਕਵਰੀ ਚੈੱਕ ਚੱਲ ਰਹੀ ਹੈ ਕੁਝ ਰਿਕਵਰੀ ਬਾਰੇ ਅਸੀਂ 11 ਵਜੇ ਤੋਂ ਬਾਅਦ ਹੀ ਇਹਦੇ ਬਾਰੇ ਕੀ ਕੀਤਾ ਜਾਊਗਾ